ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਪਿੰਡ ਲਕਸੀਹਾ ਵਿੱਚ ਬਰਸਾਤੀ ਪਾਣੀ ਦਾ ਵਹਾਅ ਆਉਣ ਕਰਕੇ ਅਤੇ ਬਰਸਾਤੀ ਪਾਣੀ ਦੇ ਕੁਦਰਤੀ ਰਸਤੇ ਬੰਦ ਹੋਣ ਵੱਲ ਨਾ ਧਿਆਨ ਦੇਣ ਕਾਰਨ ਸਰਕਾਰੀ ਹਾਈ ਸਕੂਲ ਦਾ ਪਿੰਡ ਦਾ ਛੱਪੜ ਓਵਰਫਲੋ ਹੋਣ ਕਾਰਨ ਪਿੰਡ ਦੇ ਹਾਈ ਸਕੂਲ ਦੇ ਅੱਗੇ ਪਾਣੀ ਭਰਨ ਕਾਰਨ ਬੱਚਿਆਂ ਨੂੰ ਆਪਣੇ ਘਰਾਂ ਨੂੰ ਬਿਨਾਂ ਪੜ੍ਹਾਈ ਕੀਤੇ ਵਾਪਸ ਪਰਤਣਾ ਪਿਆ। ਦੇਖੋ ਪੂਰਾ ਹਾਲ।
ਇਹ ਲਕਸੀਆਂ ਸਰਕਾਰੀ ਸਮਾਰਟ ਸਕੂਲ ਆ, ਹਾਈ ਸਕੂਲ ਆ। ਤੁਸੀਂ ਇਹ ਦੇਖੋ ਪਈ ਕਿੱਡੀ ਵੱਡੀ ਨੈਗਲੀਜੈਂਸੀ ਆ ਬੀਡੀਪੀਓ ਦੀ, ਜਿਨ੍ਹਾਂ ਨੇ ਬਰਸਾਤ ਦੇ ਦਿਨਾਂ ਦੇ ਵਿੱਚ ਪਿੰਡ ਵਿੱਚ ਇੱਕ ਦਿਨ ਵੀ ਵਿਜ਼ਿਟ ਨਹੀਂ ਕੀਤਾ ਗੱਡੀ ਲੈ ਕੇ ਦੇਖਣ ਲਈ, ਤਾਂ ਕਿ ਜਿਹੜੇ ਬਰਸਾਤੀ ਪਾਣੀ ਦੇ ਜਿਹੜੇ ਰਸਤੇ ਆ ਉਹ ਬੰਦ ਪਏ ਤੇ ਉਹਨਾਂ ਨੂੰ ਖੋਲ੍ਹਿਆ ਜਾਵੇ। ਮੈਂ ਆਹ ਸਕੂਲ ਦੇ ਮੂਹਰੇ ਖੜ੍ਹਾ, ਇਹ ਤੁਹਾਨੂੰ ਦੱਸਣਾ ਚਾਹੁੰਦਾ, ਦਿਖਾ ਰਿਹਾ ਕਿ ਆਹ ਦੇਖੋ ਜਿਹੜਾ ਬਰਸਾਤੀ ਪਾਣੀ ਆ ਖੇਤਾਂ ਦਾ ਪਿੱਛੋਂ, ਇਹ ਕਿੰਨਾ ਚਾਰ ਪੰਜ ਪਿੰਡਾਂ ਦਾ ਪਾਣੀ ਆਉਂਦਾ। ਜੇ ਇਸ ਪਿੰਡ ਦੇ ਵੀ ਲੋਕ ਇਹ ਪਾਣੀ ਨੂੰ ਬੰਦ ਕਰ ਦੇਣ ਤੇ ਉਹ ਪਿਛਲੇ ਪਿੰਡ ਡੁੱਬ ਜਾਣਗੇ। ਪਰ ਕਾਰਨ ਇਹ ਆ ਵੀ ਜਿਹੜੇ ਬਰਸਾਤੀ ਪਾਣੀ ਦੇ ਨੈਚੁਰਲ ਰਸਤੇ ਆ, ਉਹ ਤਾਂ ਤੁਸੀਂ ਬੰਦ ਨਹੀਂ ਨਾ ਕਰ ਸਕਦੇ ਤੇ ਨਾ ਹੀ ਬੰਦ ਉਹ ਕੀਤੇ ਜਾਣੇ ਚਾਹੀਦੇ ਆ। ਇਹ ਸਾਰਾ ਹੀ ਬੀਡੀਪੀਓ ਬਲਾਕ ਮਾਹਿਲਪੁਰ ਦੀ ਅਣਗਹਿਲੀ ਆ, ਪੰਚਾਇਤ ਅਫਸਰ ਦੀ ਅਣਗਹਿਲੀ ਆ, ਜਿਨ੍ਹਾਂ ਨੇ ਕਿ ਆ ਕੇ ਪਾਣੀ ਦਾ ਰਸਤਾ ਜਿਹੜਾ ਆ ਉਹ ਨਹੀਂ ਚੈੱਕ ਕੀਤਾ ਬਰਸਾਤ ਤੋਂ ਪਹਿਲਾਂ, ਜਦੋਂ ਕਿ ਉਹਨਾਂ ਦਾ ਫਰਜ਼ ਬਣਦਾ ਸੀ ਚੈੱਕ ਕਰਨਾ। ਔਰ ਆਹ ਸਕੂਲ ਆ, ਦੇਖ ਲਓ ਕਿ ਬੱਚੇ ਇੱਥੋਂ ਕਿਸ ਤਰ੍ਹਾਂ ਸਕੂਲ ਦੇ ਵਿੱਚ ਜਾਣਗੇ। ਔਰ ਸਾਰਾ ਹੀ ਇਹ ਜਿਹੜਾ ਸਕੂਲ ਦਾ ਰਸਤਾ ਆ, ਸਾਰਾ ਬਲੌਕ ਪਿਆ। ਜੇ ਪਾਣੀ ਗੰਦੇ ਦੇ ਵਿੱਚ ਹੀ ਬੱਚੇ ਲੰਘਣਗੇ, ਨੈਚੁਰਲੀ ਤੌਰ ਤੇ ਬੱਚਿਆਂ ਦੇ ਪੈਰ ਖਰਾਬ ਹੋਣਗੇ, ਖੁਜਲੀ ਹੋਏਗੀ, ਕਰੋਈਆਂ ਹੋ ਸਕਦੀਆਂ, ਕੁਝ ਵੀ ਹੋ ਸਕਦਾ, ਬੱਚੇ ਬਿਮਾਰ ਹੋ ਸਕਦੇ ਆ। ਉਹ ਦੇਖੋ, ਇੱਕ ਕਾਕਾ ਪੜ੍ਹਨ ਆਇਆ ਤੇ ਹੁਣ ਕਿੱਦਾਂ ਜਾਏਗਾ? ਪਾਣੀ ਲੰਘਣ ਲਈ ਰਸਤਾ ਵੀ ਹੈ ਨਹੀਂ ਇੱਥੇ। ਇਹ ਹਾਲਤ ਆ। ਇਹ ਦੇਖੋ, ਇਹ ਕਾਕਾ ਮੇਰੇ ਖਿਆਲ ਗੰਦੇ ਪਾਣੀ ਦੇ ਵਿੱਚ ਹੀ ਲੰਘੇਗਾ ਨੈਚੁਰਲੀ ਤੌਰ ਤੇ ਕੱਪੜੇ ਚੱਕ ਕੇ। ਇਹ ਹਾਲਤ ਆ ਸਕੂਲ ਦੀ, ਲਕਸੀਆਂ ਸਕੂਲ ਦੀ ਆ। ਔਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਬਰਸਾਤੀ ਪਾਣੀ ਲਈ। ਇਹ ਦੇਖੋ, ਇਸ ਤਰ੍ਹਾਂ ਬੱਚੇ ਸਕੂਲ ਦੇ ਵਿੱਚ ਪੜ੍ਹਨ ਇਹ ਆਇਆ ਤੇ ਕਿੰਨਾ ਬੁਰਾ ਹਾਲ ਆ ਇੱਥੇ। ਔਰ ਪਾਣੀ ਇਹ ਬਦਬੂ ਮਾਰੇਗਾ ਨੈਚੁਰਲੀ ਤੌਰ ਤੇ, ਜੇ 2 ਦਿਨ ਖੜ੍ਹਾ ਰਹਿ ਗਿਆ ਤੇ ਬਦਬੂ ਮਾਰੇਗਾ। ਇਸੇ ਤਰ੍ਹਾਂ ਜਿਹੜੀ ਪਾਣੀ ਦੀ ਟੈਂਕੀ ਆ, ਉਹ ਵੀ ਡੁੱਬੀ ਪਈ ਆ। ਆਹ ਪਾਈਪ ਪਏ ਆ, ਇਹਨਾਂ ਤੇ ਪੈਸਾ ਖਰਚਿਆ, ਇਹ ਸਾਰੇ ਵੇਸਟ ਪਏ ਆ। ਆਹ ਗੁਰਦੁਆਰਾ ਸਾਹਿਬ ਆ ਸਾਡੇ ਪਿੰਡ ਦੇ, ਉਹ ਵੀ ਤੁਸੀਂ ਦੇਖੋ, ਮੇਰੇ ਖਿਆਲ ਆਉਂਦੇ ਆ, ਲੋਕਾਂ ਦੀਆਂ ਭਾਵਨਾਵਾਂ ਆ ਧਾਰਮਿਕ, ਤੇ ਉਹ ਵੀ ਬੁਰੀ ਤਰ੍ਹਾਂ ਇੱਥੋਂ ਲੰਘ ਰਹੇ ਆ। ਮੱਥਾ ਟੇਕਣਾ ਵੀ ਮੁਸ਼ਕਲ ਬਣਿਆ ਪਿਆ। ਆਹ ਸਕੂਲੀ ਬੱਸਾਂ ਆ ਰਹੀਆਂ, ਅਜੇ ਬੱਚੇ ਨਹੀਂ ਆਏ ਤੇ ਨੈਚੁਰਲੀ ਤੌਰ ਤੇ ਜਿਹੜੀਆਂ ਬੱਸਾਂ ਆ, ਇਹ ਖਾਲੀ ਜਾਣਗੀਆਂ।
ਇਹ ਹਾਲਤ ਆ, ਸੜਕ ਟੁੱਟੀ ਪਈ ਆ, ਉਹਦੇ ਨਾਲ ਕੋਈ ਧਿਆਨ ਨਹੀਂ ਦਿੱਤਾ। ਇਹ ਡਾਕਟਰ ਰਾਜ ਐਮਐਲਏ, ਇਹ ਉਹਨਾਂ ਦਾ ਹਲਕਾ ਆ। ਹੁਣ ਤੇ ਚਲੋ ਉਹ ਮੈਂਬਰ ਪਾਰਲੀਮੈਂਟ ਬਣ ਗਏ ਆ। ਇਹ ਡਾਕਟਰ ਰਾਜ ਦਾ ਇਲਾਕਾ ਆ ਔਰ ਕਦੀ ਵੀ ਉਹਨਾਂ ਨੇ ਆ ਕੇ ਧਿਆਨ ਨਹੀਂ ਦਿੱਤਾ ਕਿ ਜਿਹੜਾ ਪਿੰਡਾਂ ਦੇ ਪਾਣੀ ਦਾ ਵਹਾਅ ਆ ਬਰਸਾਤੀ ਦਾ, ਉਹ ਖੋਲ੍ਹਿਆ ਜਾਵੇ। ਇਕੱਲੇ ਚੈੱਕ ਵੰਡਣ ਨਾਲ ਵਿਕਾਸ ਨਹੀਂ ਹੋਣਾ ਵੀ 10,000 ਦਾ ਚੈੱਕ ਕਿਸੇ ਨੂੰ ਦੇ ਦਿੱਤਾ, ਕਿਸੇ ਨੂੰ 15 ਦਾ ਦੇ ਦਿੱਤਾ। ਇਹ ਕੰਮ ਕਰਨੇ ਪੈਣੇ ਆ ਡਾਕਟਰ ਰਾਜ ਜੀ। ਤੇ ਘੱਟੋ ਘੱਟ ਤੁਸੀਂ ਪਿੰਡਾਂ 'ਤੇ ਆਓ ਗੱਡੀਆਂ ਲੈ ਕੇ ਔਰ ਇਹ ਦੇਖੋ ਤੇ ਕੋਲ ਖੜ ਕੇ ਜੇਸੀਬੀ ਲੈ ਕੇ ਰਸਤੇ ਖੁਲ੍ਹਾਓ, ਫੇਰ ਅਸੀਂ ਮੰਨਾਂਗੇ ਹਾਂ ਬਈ ਤੁਸੀਂ ਲੋਕਾਂ ਲਈ ਕੋਈ ਕੰਮ ਕਰਦੇ ਹੋ। ਇਹ ਨਹੀਂ ਆ ਵੀ ਚੈੱਕ ਦੇ ਦਿੱਤਾ ਕਿਸੇ ਨੂੰ 10,000 ਦਾ, ਕਿਸੇ ਨੂੰ 15,000 ਦਾ, ਤੇ ਤੁਸੀਂ ਆਪਣੇ ਲੋਕਾਂ ਨੂੰ ਭਰਮਾ ਲਓਗੇ। ਔਰ ਲੋਕਾਂ ਦੀ ਹਾਲਤ ਦੇਖੋ ਪਿੰਡਾਂ ਦੇ ਵਿੱਚ। ਮੈਂ ਡਾਕਟਰ ਰਾਜ ਨੂੰ ਫਿਰ ਅਪੀਲ ਕਰਨਾ ਚਾਹੁੰਦਾ, ਇਹ ਤੁਹਾਡਾ ਇਲਾਕਾ, ਤੁਸੀਂ ਐਮਐਲਏ ਵੀ ਰਹੇ ਹੋ, ਕੀਤਾ ਕੁਝ ਨਹੀਂ ਇਲਾਕੇ ਦੇ ਲਈ, ਸਿਰਫ ਟੈਲੀਫੋਨ ਕਰਨ ਤੋਂ ਸਿਵਾਏ। ਆਹ ਦੇਖੋ ਗੁਰਦੁਆਰਾ ਸਾਹਿਬ ਦਾ ਜਿਹੜਾ ਰਸਤਾ ਆ, ਉਹ ਵੀ ਸਾਰਾ ਜਿਹੜਾ ਬੰਦ ਪਿਆ ਔਰ ਜਿਹੜਾ ਪਾਣੀ ਆ ਉਹਦੇ ਮੂਹਰੇ ਖੜਾ। ਲੋਕ ਕਿਸ ਤਰ੍ਹਾਂ ਆਣਗੇ ਇੱਥੇ ਮੱਥਾ ਟੇਕਣ? ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਆ, ਉਹ ਜ਼ਰੂਰ ਦੇਖਣੀ ਚਾਹੀਦੀਆਂ। ਆਹ ਸਕੂਲ ਦਾ ਸਾਰਾ ਰਸਤਾ ਬੰਦ ਪਿਆ। ਤੇ ਨਾ ਇਹਨਾਂ ਨੇ ਕੋਈ ਐਮਐਲਏ ਵੇਲੇ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਤੇ ਨਾ ਹੁਣ ਐਮਪੀ ਬਣ ਕੇ ਮੈਨੂੰ ਲੱਗਦਾ ਕੋਈ ਕੰਮ ਨਹੀਂ ਕਰਨਾ। ਸਿਰਫ ਵੋਟਾਂ ਭਰਵਾਉਣ ਦੇ ਚੱਕਰ ਤੱਕ ਹੀ ਸਾਰਾ ਕੁਝ ਜਿਹੜਾ ਸਿਸਟਮ ਆ ਉਹ ਸੀਮਤ ਰੱਖਿਆ। ਵਾਟਰ ਸਪਲਾਈ ਸਕੀਮ ਜਿਹੜੀ ਆ ਤਾਂ ਵਾਟਰ ਪਾਣੀ ਦੇ ਵਿੱਚ ਡੁੱਬੀ ਪਈ ਆ। ਜਿਹੜਾ ਆਪਰੇਟਰ ਆ ਉਹ ਕਿੱਦਾਂ ਜਾਏਗਾ ਪਾਣੀ ਦੇ ਵਿੱਚ ਲੰਘ ਕੇ? ਇਹ ਚੀਜ਼ ਸਾਰੀ ਸੋਚਣ ਵਾਲੀ ਲੋੜ ਆ। ਫਿਰ ਮੈਂ ਡਾਕਟਰ ਰਾਜ ਨੂੰ ਅਪੀਲ ਕਰਦਾ ਕਿ ਦੇਖੋ ਇੱਥੇ ਪਿੰਡਾਂ ਵਿੱਚ ਆ ਕੇ, ਹੁਣ ਆਓ ਗੱਡੀ ਲੈ ਕੇ ਆਪਣੀ, ਤਾਂ ਕਿ ਪਤਾ ਲੱਗੇ ਵੀ ਤੁਹਾਨੂੰ ਲੋਕਾਂ ਦੇ ਨਾਲ ਹਮਦਰਦੀ ਆ ਤੇ ਦੁੱਖ ਆ। ਜੈ ਹਿੰਦ।